ਇਹ ਵੀ ਆਂਟੀ ਅਲਮਾਰੀ ਛੇੜੀ ਹੋਈ ਸੀ?
ਨਹੀਂ, ਇਹ ਉਹਨਾਂ ਨੇ ਖੋਲ੍ਹਦੇ ਸੀ ਖਿੱਚ ਕੇ ਹੀ।
ਅੱਛਾ।
ਹਾਂਜੀ।
ਖੁੱਲੀ ਨਹੀਂ?
ਖੁੱਲੀ ਨਹੀਂ।
ਹੋਰ ਵੀ ਸਮਾਨ ਫਰੋਲ ਲਿਆ ਇੱਥੋਂ?
ਇੱਥੇ ਕੁਰਸੀਆਂ ਤੋਂ ਤਾਂ ਮੈਂ ਹੁਣ ਲਾਤਾ ਹੈ, ਕੱਪੜੇ ਕੁਪੜੇ ਵੀ ਫੋਲਦੇ ਸੀਗੇ। ਮੇਰੀ ਖਿੱਚੀ ਆ ਉਹਨਾਂ ਨੇ, ਖੁੱਲੀ ਨਹੀਂ ਉਹ।
ਖੁੱਲੀ ਨਹੀਂ। ਅਲਮਾਰੀ ਖੁੱਲੀ।
ਉਹਨੇ ਸਾਰਾ ਕੁਝ ਖਿਲਾਰ ਕੇ ਸਿੱਟਿਆ, ਗੱਡਾ ਚੋੜੀ ਵਿੱਚੋਂ ਵੀ।
ਅੱਛਾ, ਇਸ ਪੌੜੀ ਥਾਣੀ ਗਏ ਆ।
ਹਰੀ ਤੇ ਕਲਿੱਕ ਕਰਤਾ, ਉਹੀ ਹਰੀ ਵਾਲੀ ਨਿਕਲ ਗਈ ਰਿਕਾਰਡਿੰਗ।
ਆ ਗੱਦੇ ਗੁੱਦੇ ਪੁੱਠੇ ਸਿੱਧੇ ਕੀਤੇ ਸਿੱਟੇ ਸੀ।
ਕਰਕੇ ਸੀ।
ਸਾਰਾ ਉਹਨਾਂ ਨੇ ਫਰੋਲਿਆ ਜੀ?
ਪੱਟਣਾ ਤਾਂ ਸਾਰੇ ਹੀ ਕੀਤੇ ਹੋਏ।
ਆਹ ਸਾਰੇ ਉਹਦੇ ਉੱਤੋਂ ਵੀ।
ਆਹ ਕੰਬਲ ਕੁੰਬਲ ਸਾਰਾ
ਉਹਦੇ ਉੱਤੋਂ ਸਾਰਾ ਕੁਛ ਉਹਨਾਂ ਨੇ ਕੀਤਾ ਹੈ।
ਇਹ ਨਿਆਣਿਆਂ ਨੇ ਆ ਕੇ ਦੇਖਿਆ ਨੇ, ਹੁਣ ਸਿੱਧੇ ਕਰ ਲਏ।
ਨਹੀਂ ਜੀ, ਉੱਧਰ ਨਹੀਂ ਛੇੜਿਆ।
ਕੀ ਨਾਮ ਆਪਣਾ?
ਮੇਰਾ ਨਾਮ ਰਣਜੀਤ ਸਿੰਘ।
ਸਰ, ਕੀ ਮਾਮਲਾ ਹੈ ਸਾਰਾ? ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਚੋਰਾਂ ਨੇ ਤੁਹਾਡੇ ਮਕਾਨ ਵਿੱਚ?
ਹਾਂਜੀ, ਮੈਂ ਗਿਆ ਸੀਗਾ ਜੀ ਮੰਡੀ ਨੂੰ ਕਣਕ ਲਾਉਣ।
ਜੀ।
ਮੇਰੇ ਮਦਰ ਪਿੰਡ ਭੋਗ ਤੇ ਗਏ ਹੋਏ ਸੀ।
ਜੀ।
ਤੇ ਮੇਰੇ ਡੈਡੀ ਹੁਣੀ ਖੇਤ ਨੂੰ ਗਏ ਸੀ ਟਰੈਕਟਰ ਲੈ ਕੇ। ਉਸ ਤੋਂ ਬਾਅਦ ਦੋ ਜਣੇ ਆਏ, ਮੇਰੀ ਵਾਈਫ ਸੀ ਘਰ ਇਕੱਲੀ। ਦੋ ਬੰਦੇ ਆਏ ਆ।
ਅੱਛਾ।
ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਕੋਈ ਪਛਾਣ ਨਹੀਂ ਹੋਈ ਹੈਗੀ।
ਦੋ ਬੰਦੇ ਆਏ ਆ ਜੀ ਤੇ ਕਿੰਨੇ ਕੁ ਵਜੇ ਦਾ ਟਾਈਮ ਸੀ?
ਕੋਈ 12 ਤੋਂ 12:30 ਦੇ ਵਿੱਚ ਵਿੱਚ।
ਕਿਸ ਚੀਜ਼ ਤੇ ਆਏ ਉਹ, ਪਤਾ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਅੱਛਾ, ਤੁਹਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਅੰਦਰ ਉਹ ਐਂਟਰੀ ਕਰ ਗਏ?
ਹਾਂਜੀ, ਮੈਂ ਤਾਂ ਘਰੇ ਹੀ ਨਹੀਂ ਸੀਗਾ ਜੀ।
ਕਿੱਥੋਂ ਦੀ ਐਂਟਰੀ ਕੀਤੀ ਸੀ, ਕੁਛ ਪਤਾ?
ਕੁਛ ਨਹੀਂ ਪਤਾ ਲੱਗ ਰਿਹਾ ਜੀ।
ਸਰ, ਆ ਕੇ ਉਹਨਾਂ ਨੇ ਕਿਸ ਤਰ੍ਹਾਂ ਫਿਰ ਵਾਰਦਾਤ ਨੂੰ ਅੰਜਾਮ ਦਿੱਤਾ ਆ ਕੇ ਕੁਛ?
ਉਹ ਅੰਦਰ ਗਏ ਆ ਜੀ, ਅੰਦਰ ਜਾ ਕੇ ਮੇਰੀ ਵਾਈਫ ਨੂੰ ਧੱਕਾ ਮਾਰਿਆ।
ਅੱਛਾ।
ਤੇ ਉਹਨਾਂ ਨੇ ਚਾਕੂ ਕੱਢਿਆ ਤੇ ਮਤਲਬ ਉਹਨਾਂ ਨੇ ਫੋਲਾ ਫਾਲੀ ਕੀਤੀ ਸਾਰੀ। ਇੱਕ ਬੰਦਾ ਕੋਲ ਖੜ੍ਹ ਗਿਆ, ਦੂਜੇ ਨੇ ਫੋਲਾ ਫਾਲੀ ਕੀਤੀ ਆ।
ਅੱਛਾ।
ਤੇ ਕੱਪੜੇ ਕੁਪੜੇ ਫਰੋਲੇ ਆ, ਅਲਮਾਰੀ ਲੋਕਰ ਨਹੀਂ ਖੁੱਲ੍ਹਿਆ ਹੈਗਾ ਉਹਨਾਂ ਤੋਂ।
ਜੀ।
ਉਹਦੀਆਂ ਜੋ ਬਾਲੀਆਂ ਸੀਗੀਆਂ ਉਹ ਲਾਹ ਲਈਆਂ ਆ ਤੇ ਹੱਥਾਂ ਦੇ ਵਿੱਚ ਮੁੰਦੀਆਂ ਪਾਈਆਂ ਸੀ, ਉਹ ਲਾਹ ਕੇ ਲੈ ਗਏ।
ਬਾਲੀਆਂ ਕੰਨਾਂ 'ਚ ਪਾਈਆਂ ਹੋਈਆਂ ਸੀ?
ਹਾਂਜੀ, ਹਾਂਜੀ।
ਤੇ ਮੁੰਦੀਆਂ ਲੈ ਗਏ?
ਹਾਂਜੀ।
ਕੋਈ ਨਕਦੀ ਵਗੈਰਾ ਵੀ ਲੈ ਗਏ?
ਨਹੀਂ, ਨਹੀਂ, ਲੋਕਰ ਖੁੱਲ੍ਹਾ ਨਹੀਂ ਉਹਨਾਂ ਦਾ।
ਜਾਨੋਂ ਮਾਰਨ ਦੀ ਕੋਈ ਧਮਕੀ ਵੀ ਦਿੱਤੀ ਗਈ?
ਨਹੀਂ, ਉੱਦਾਂ ਮਤਲਬ ਕਿ ਧਮਕਾ ਧਮਕੂ, ਉੱਦਾਂ ਡਰਾ ਡਰੂਆ ਉਹਨਾਂ ਨੂੰ।
ਜੀ। ਜੀ। ਸਰ, ਲਗਭਗ ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਕੀ ਕਹਿ ਸਕਦੇ ਹਾਂ ਜੀ, ਸੋਨਾ ਸੀਗਾ।
ਤੁਸੀਂ ਪੁਲਿਸ ਨੂੰ, ਚਹੇੜੂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ, ਹਾਂਜੀ, ਆਏ ਸੀ ਮੁਲਾਜ਼ਮ, ਉਹ ਦੇਖ ਕੇ ਗਏ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਉਹ ਕਰਦੇ ਆ ਜੀ, ਕਹਿੰਦੇ ਤਫਤੀਸ਼ ਕਰਦੇ ਆ, ਦੇਖਦੇ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਇੱਥੇ?
ਆ ਗਏ ਸੀ, ਛੇਤੀ ਆ ਗਏ ਜੀ।
ਜੀ।
ਹਾਂਜੀ।
ਪਹਿਲਾਂ ਵੀ ਕੋਈ ਇੱਦਾਂ ਦੀ ਵਾਰਦਾਤ ਹੋਈ ਤੁਹਾਡੇ ਕੋਠੀ ਵਿੱਚ?
ਨਹੀਂ, ਸਾਡੇ ਕਦੇ ਨਹੀਂ ਹੋਈ।
ਕਿਹੜਾ ਪਿੰਡ ਹੈ?
ਹਰਦਾਸਪੁਰ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ?
ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੇ ਬੰਦੇ ਫਿਰਦੇ ਆ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਅੱਜ ਸਾਡਾ ਨੁਕਸਾਨ ਆਇਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਹੋ ਸਕਦਾ।
ਫਿਰ ਪਿੰਡਾਂ 'ਚ ਕਾਫੀ ਮਾਹੌਲ ਖਰਾਬ ਹੋ ਰਿਹਾ, ਖਾਸ ਤੌਰ ਤੇ ਹਰਦਾਸਪੁਰ ਦੀ ਗੱਲ ਕਰੀ ਤਾਂ ਹਾਲਾਂਕਿ ਹਾਲ ਹੀ ਵਿੱਚ ਮਰਡਰ ਹੋ ਕੇ ਹਟਿਆ ਹੈਗਾ ਵਾ।
ਹਾਂਜੀ, ਹਾਂਜੀ, ਸਾਡੇ ਸਰਪੰਚ ਸਾਹਿਬ ਦੇ ਮਦਰ ਦਾ ਹੋ ਗਿਆ।
ਹਨਾ? ਹਾਲਾਂਕਿ ਉਹ ਮਾਮਲਾ ਠੰਡਾ ਨਹੀਂ ਪਿਆ ਤਾਂ ਦੂਜੀ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦੇ ਦਿੱਤਾ।
ਬਿਲਕੁਲ, ਬਿਲਕੁਲ ਜੀ। ਇੱਦਾਂ ਦੇ ਬੰਦਿਆਂ ਤੇ ਨੱਥ ਪਾਉਣੀ ਚਾਹੀਦੀ ਹੈ ਜੀ ਪ੍ਰਸ਼ਾਸਨ ਨੂੰ।
ਜੀ। ਪੁਲਿਸ ਵਾਲਿਆਂ ਨੇ ਕੀ ਭਰੋਸਾ ਦਵਾਇਆ ਤੁਹਾਨੂੰ?
ਇਨਸਾਫ ਦਾ ਭਰੋਸਾ ਦਵਾ ਗਏ ਜੀ।
ਅੱਛਾ, ਕੋਈ ਕੈਮਰੇ ਵਗੈਰਾ ਵੀ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਕੈਮਰੇ ਬੰਦ ਹੋ ਗਏ ਜੀ ਰਾਤ।
ਅੱਛਾ।
ਆਪਣੇ ਕੈਮਰੇ ਤਾਂ ਲੱਗੇ ਆ, ਉਹ ਜਦੋਂ ਸਵੇਰੇ ਅਸੀਂ ਦੇਖਿਆ ਤਾਂ ਕੈਮਰੇ ਸਾਡੇ ਬੰਦ।
ਆਸ-ਪਾਸ ਦੇ ਕੈਮਰੇ ਨਹੀਂ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਨਹੀਂ, ਪਤਾ ਨਹੀਂ ਲੱਗਾ ਜੀ ਕੁਛ ਵੀ।
ਜੀ।